ਆਪਾਂ ਨੂੰ ਨੰਨ ਗੋਸ਼ ਕਹਿੰਦੇ ਨਹੀਂ ਨਾ ਇਹ ਸਿਰਫ ਦਾਰੂ ਪੀਣ ਨੇ ਇੱਕ ਪੋਸਟ ਪਾਈ ਆ ਗੁਰੂ ਗੋਬਿੰਦ ਸਿੰਘ ਜੀ ਬਾਰੇ ਉਹ ਸਾਹ ਬਾਰੇ ਐਡਾ ਤਗੜਾ ਬਿਆਨ ਲੈਣ ਨੂੰ ਕਿਹਨੇ ਕਿਹਾ ਤੂੰ ਦੱਸ ਵੀ ਸ਼ਰਾਬੀ ਆ ਸਾਡੇ ਬਾਰੇ ਦੱਸ ਸਾਡੇ ਗੁਰੂਆਂ ਬਾਰੇ ਤੂੰ ਕੀ ਕਹਿਣਾ ਚਾਹੁੰਦਾ ਹੈ ਵੀ ਚਮਤਕਾਰ ਹੁੰਦਾ ਜਾਂ ਨਹੀਂ ਹੁੰਦਾ ਸਾਰੀ ਗੱਲ ਦੀ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਕੀ ਹਾਲ ਚਾਲ ਨੇ ਠੀਕ ਠਾਕ ਜਦੋਂ ਆਪਾਂ ਇਹਨਾਂ ਨੂੰ ਕੁਝ ਕਹਿੰਦੇ ਨਹੀਂ ਨਾ ਇਹ ਸਿਰ ਨੂੰ ਚੜਦੇ ਆ ਤੇ ਆਈਕਾ ਖੱਚ ਸ਼ੇਰਾਂ ਵਾਲਾ ਇਹਨੇ दारू ਪੀਣ ਨੇ ਇੱਕ ਪੋਸਟ ਪਾਈ ਆ ਗੁਰੂ ਗੋਬਿੰਦ ਸਿੰਘ ਜੀ ਬਾਰੇ ਹਾਲ ਗੁਰੂ ਗੋਬਿੰਦ ਸਿੰਘ ਜੀ ਬਾਰੇ ਇਹਨੇ ਪੋਸਟ ਪਾਈ ਆ ਜੇ ਚਮਤਕਾਰ ਹੁੰਦਾ ਤਾਂ ਕਿਹਦਾ ਦਿਲ ਕਰਦਾ 7 ਸਾਲ ਤੋਂ 9 ਸਾਲ ਦੇ ਨਿਆਣੇ ਮਰਵਾਉਣ ਨੂੰ ਜੇ ਚਮਤਕਾਰ ਹੁੰਦਾ ਕਿਹਦਾ ਦਿਲ ਕਰਦਾ ਉੱਚ ਦਾ ਪੀਰ ਖਵਾਉਣ ਨੂੰ ਜੇ ਚਮਤਕਾਰ ਹੁੰਦਾ ਕਿਹਦਾ ਦਿਲ ਕਰਦਾ ਨਾਨਕਾਂ ਲੋਕਾਂ ਤੋਂ ਕੌੜੇ ਮਰਵਾਉਣ ਤੋਂ ਜੇ ਚਮਤਕਾਰ ਹੁੰਦਾ ਤਾਂ ਇਸਮੇਸ ਵੀ ਤਾਂ ਲੋੜ ਨਾ ਪੈਂਦੀ ਜਫਰੋਨਾਮਾ ਸੁਣਾਉਣ ਨੂੰ ਤੇਰੇ ਤੋਂ ਸਾਡੇ ਇਸਟ ਸਾਡੇ ਗੁਰੂ ਸਾਹਿਬ ਬਾਰੇ ਐਡਾ ਤਕੜਾ ਬਿਆਨ ਲੈਣ ਨੂੰ ਕਿਨੇ ਕਿਹਾ ਤੈਨੂੰ ਐਡੀ ਪਕਾਈ ਮਾਰਨ ਲਈ ਕਿਹਨੇ ਗਿਆ ਲੇਕਿ ਤੁ ਆਪ ਲਿਖਿਆ ਆ ਵੀ ਮੇਰੀ ਪਕਾਈ ਦਾ ਅਸਰ ਕਰ ਲਿਓ ਤੇਰੇ ਤੋਂ ਪੁੱਛਾਂਗੇ ਤੇਰੇ ਕੋਲ ਕੌਣ ਗਿਆ ਸੀ ਵੀ ਤੂੰ ਦੱਸ ਵੀ ਸ਼ਰਾਬੀ ਆ ਸਾਡੇ ਬਾਰੇ ਦੱਸ ਸਾਡੇ ਗੁਰੂਆਂ ਬਾਰੇ ਤੂੰ ਕੀ ਕਹਿਣਾ ਚਾਹੁੰਦਾ ਹੈ ਵੀ ਚਮਤਕਾਰ ਹੁੰਦਾ ਜਾਂ ਨਹੀਂ ਹੁੰਦਾ ਬਹੁਤ ਥਾਵਾਂ ਤੇ ਅੱਜ ਵੀ ਸ਼ਰਧਾ ਨਾਲ ਇਤਿਹਾਸ 'ਚ ਬਹੁਤ ਚੀਜ਼ਾਂ ਨੇ ਜਿਹੜੀਆਂ ਸਾਇੰਸ ਨਹੀਂ ਮੰਨਦੀ ਪਰ ਉਹ ਹੁੰਦੀਆਂ ਨੇ ਬਹੁਤ ਗੁਰੂ ਸਾਹਿਬ ਗੁਰਦੁਆਰਿਆਂ ਚ ਬਹੁਤ ਮੰਦਰਾਂ ਚ ਇਹ ਚੀਜ਼ਾਂ ਹੁੰਦੀਆਂ ਨੇ ਜੇ ਤੁਹਾਨੂੰ ਕਹਿਣਾ ਤਾਂ ਤੁਹਾਨੂੰ ਇੱਕ ਐਗਜ਼ਾਮਪਲ ਦੇ ਦਵਾਂਗੇ ਤੁਹਾਨੂੰ ਹੈਗੀ ਜੁੱਤੀਆਂ ਦੀ ਕਮੀ ਥੋੜੇ ਤੋਂ ਪੈਸੇ ਤਾਂ ਦੇ ਨਹੀਂ ਹੁੰਦੇ ਬੂਟਾਂ ਦੇ ਲੈ ਕੇ ਪ੍ਰਮੋਸ਼ਨ ਕਰਨ ਜਾਂਦੇ ਹਾਂ ਅਗਲੇ ਗਰੀ ਮਾਰਕਰ ਇਹਨਾਂ ਕੋਈ ਪ੍ਰਮੋਸ਼ਨ ਨੂੰ ਬੁਲਾਉਂਦਾ ਅਗਲਾ ਚਾਹੁੰਦਾ ਵੀ ਸਾਡਾ ਕੰਮ ਚੱਲੇ ਕੰਮ ਤਾਂ ਕੀ ਸਵਾਹ ਚੱਲਣਾ 15-15000 ਦੇ ਤਾਂ ਤੁਸੀਂ ਬੂਟ ਲੈ ਆਉਣੇ ਤੁੰਗੁਰੂ ਸਾਹਿਬ ਬਾਰੇ ਕਿੱਦਾਂ ਬਿਆਨ ਦੇ ਸਕਦਾ ਆ ਵੀ ਚਮਤਕਾਰ ਹੁੰਦਾ ਨਹੀਂ ਹੁੰਦਾ ਅਸੀਂ ਮੰਨਦੇ ਹਾਂ ਸਾਰੇ ਸਿੱਖ ਸਾਰਾ ਸੰਸਾਰ ਮੰਨਦਾ ਵੀ ਗੁਰੂ ਸਾਹਿਬ ਜੀ ਕਲਾ ਵਰਤਾਉਂਦੇ ਸੀਗੇ ਕਿੰਨੇ ਕਿੰਨੇ ਨਾਲ ਲੜਦੇ ਸੀ ਆਪਣੇ ਰਾਜੇ ਹੋਣ ਦੇ ਬਾਵਜੂਦ ਵੀ ਉਹਨਾਂ ਨੇ ਕੌਮ ਨਾਲ ਧੱਕਾ ਹੋਣ ਦੇ ਕਰਕੇ ਸਾਰਾ ਸਰਬੰਸ ਵਾਰਤਾ ਆਪਣਾ ਤੇ ਤੂੰ ਉਹਨਾਂ ਤੇ ਸਵਾਲ ਸਵਾਲੀਆਂ ਨਿਸ਼ਾਨ ਖੜਾ ਕਰਦਾ ਤੈਨੂੰ ਅਥਾਰਟੀ ਕਿਹਨੇ ਦਿੱਤੀ ਹੈ ਹਾਲੇ ਕਿ ਤੈਨੂੰ ਆਪਣੇ ਧਰਮ ਦੀ ਵੀ ਪੂਰੀ ਜਾਣਕਾਰੀ ਨਹੀਂ ਹੋਣੀ ਕਿਉਂਕਿ ਤੂੰ ਸਾਰੀ ਉਮਰ ਤਾਂ ਐਸ਼ ਪ੍ਰਸਤੀ ਦਾਰੂਆਂ 'ਚ ਕੱਢਤੀ ਤੇ ਜਾਣਕਾਰੀ ਕੀ ਸਵਾਹ ਹੋਣੀ ਆ ਤੁਹਾਨੂੰ ਤੁਹਾਨੂੰ ਬਸ ਇਹ ਦਿਖਦਾ ਵੀ ਕਿਤੇ ਤਰਸ ਦੇ ਆਧਾਰ ਤੇ ਵੀਡੀਓ ਬਣਾ ਲਈਏ ਬਸ ਲੋਕ ਉਧਰ ਨੂੰ ਹੋ ਜਾਂਦੇ ਨੇ ਜਲਦੀ ਤੋਂ ਜਲਦੀ ਇਹ ਸਪਸ਼ਟੀਕਰਨ ਦਿਓ ਆਪਣੇ ਚੈਨਲ ਤੋਂ ਜਿਹੜੇ ਹੱਤਾਂ ਨਾਲ ਦਰੂ ਪੀ ਕੇ ਆ ਬਿਆਨ ਪਾਇਆ ਉਹੀ ਹੱਤਾਂ ਨਾਲ ਵੀਡੀਓ ਬਣਾ ਕੇ ਸਾਰੀ ਸੰਗਤ ਤੋਂ ਮਾਫੀ ਮੰਗਣ ਦੀ ਵੀਡੀਓ ਪਾ ਦੇ ਨਹੀਂ ਤਾਂ ਇਹ ਕੰਮ ਵੱਧ ਹੀ ਜਾਣਾ ਘਟਦਾ ਨਹੀਂ ਜਾਣਾ ਵੱਧ ਹੀ ਜਾਣਾ ਇਹ ਹੁਣ ਤੇਰੀ ਸੋਚ ਆ ਫਿਰ ਤੂੰ ਜਿੱਥੇ ਮਿਲੇਗਾ ਜਿੱਥੇ ਤੂੰ ਆਏਗਾ ਤੇਰੇ ਜੁੱਤੀਆਂ ਮਾਰ ਕੇ ਭੇਜਾਂਗੇ ਇਹ ਸ਼ਰਮ ਕਹਿਨੀ ਆ ਦਮ